ਵਿਨੇਸ਼ ਫੋਗਾਟ ਕਾਂਗਰਸ ਦੀ ਟਿਕਟ ਤੇ ਚੋਣ ਲੜਨ ਦੀ ਤਿਆਰੀ 'ਚ ਹੈ। ਰਾਹੁਲ ਗਾਂਧੀ ਨਾਲ ਮੁਲਾਕਾਤ ਹੋ ਗਈ ਹੈ ਬਜਰੰਗ ਪੁਨੀਆ ਤੇ ਵਿਨੇਸ਼ ਫੋਗਾਟ ਦੀ। ਹੈਂ ਕਹਿੰਦੇ ਜੀ ਖੜਗੇ ਹੋਰਾਂ ਨੂੰ, ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਖੜਗੇ ਹੋਰਾਂ ਨਾਲ ਮੁਲਾਕਾਤ ਹੋ ਗਈ ਹੈ ਤੇ ਪਤਾ ਲੱਗ ਰਿਹਾ ਕਿ ਕੇਸੀ ਵੇਣੂਗੋਪਾਲ ਨਾਲ ਵੀ ਮੁਲਾਕਾਤ ਕਰਵਾ ਦਿੱਤੀ ਗਈ ਹੈ ਤੇ ਸ਼ਾਮਲ ਹੋਣਾ ਤੇ ਟਿਕਟ ਮਿਲਣੀ ਤੈਅ ਹੈ ਜੀ। ਕਹਿੰਦੇ ਕੱਲ੍ਹ ਵੀ ਹਰਿਆਣੇ ਦੇ ਜਿਹੜੇ ਇੰਚਾਰਜ ਨੇ ਕਾਂਗਰਸ ਦੇ, ਉਹ ਵੀ ਇਸ਼ਾਰਾ ਕਰ ਰਹੇ ਸੀ ਕਿ ਆਉਂਦੇ ਦਿਨ 'ਚ ਸਪਸ਼ਟ ਹੋਊਗਾ। ਸੋ ਅੱਜ ਇਸ ਤਸਵੀਰ ਨੇ ਬਹੁਤ ਕੁਝ ਸਾਫ਼ ਕਰਤਾ। ਬਜਰੰਗ ਪੁਨੀਆ ਤੇ ਵਿਨੇਸ਼ ਫੋਗਾਟ ਰਾਹੁਲ ਗਾਂਧੀ ਨਾਲ ਨਜ਼ਰ ਆਏ। ਹੁਣ ਕੁਝ ਧਿਰਾਂ ਸਵਾਲ ਖੜ੍ਹੇ ਕਰ ਰਹੀਆਂ ਜੀ, ਇਹ ਤਾਂ ਪਤਾ ਹੀ ਸੀ, ਤੇ ਉੱਧਰ ਵਾਲੇ ਜਵਾਬ ਦੇ ਰਹੇ ਨੇ ਜੀ ਪਤਾ ਤਾਂ ਤੁਹਾਨੂੰ ਇਹ ਵੀ ਸੀਗਾ ਜੀ ਕਿ ਆਹ ਦੂਜੀ ਜਿਹੜੀ ਇਹਨਾਂ ਦੀ ਭੈਣ ਆ, ਹੈ ਨਾ, ਕਿ ਉਹ ਵੀ ਦਾਦਰੀ ਤੋਂ ਹੀ ਪਹਿਲਾਂ, ਮਤਲਬ ਕਿ ਪਿਛਲੀ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਚੋਣ ਲੜੀ ਸੀ ਉਹ ਦੰਗਲ ਗਰਲ ਬਬੀਤਾ ਫੋਗਾਟ, ਕਹਿੰਦੇ ਵੀ ਉਹਦਾ ਵੀ ਪਤਾ ਹੀ ਸੀ, ਤੇ ਜੋ ਬੀਜੇਪੀ ਜਾ ਸਕਦੀ ਆ ਫਿਰ ਵਿਨੇਸ਼ ਫੋਗਾਟ ਕਾਂਗਰਸ ਕਿਉਂ ਨਹੀਂ ਜਾ ਸਕਦੀ? ਹੁਣ ਦੋ ਹੀ ਧਿਰਾਂ ਆਪਸ 'ਚ ਤਾਨੇ ਮੇਣੇ ਮਿਹਣੋ ਤੇਣੀ ਸ਼ੁਰੂ ਹੋ ਗਏ, ਪਰ ਅਜੇ ਟਿਕਟਾਂ ਮਿਲਣੀਆਂ ਨੇ। ਪਤਾ ਲੱਗਾ ਕਿ ਰਾਹੁਲ ਗਾਂਧੀ ਨਾਲ ਮੁਲਾਕਾਤ ਤੋਂ ਬਾਅਦ ਬਜਰੰਗ ਪੁਨੀਆ ਤੇ ਵਿਨੇਸ਼ ਫੋਗਾਟ ਦੇ ਲਈ ਕਾਂਗਰਸ ਨੇ ਫਾਰਮੂਲਾ ਕੱਢਿਆ ਕਿ ਵਿਨੇਸ਼ ਫੋਗਾਟ ਦੇ ਲਈ ਤਿੰਨ ਸੀਟਾਂ ਦੀ ਆਪਸ਼ਨ ਦਿੱਤੀ ਹੈ ਉਹਨਾਂ ਨੂੰ ਕਿ ਇਹਨਾਂ ਤਿੰਨ ਸੀਟਾਂ ਚੋਂ ਕੋਈ ਚੁਣ ਲਓ ਜਿੱਥੋਂ ਤੁਸੀਂ ਚੋਣ ਲੜਨੀ ਹੈ। ਕਹਿੰਦੇ ਆਪਣੇ ਸਹੁਰਿਆਂ ਦੇ ਪਿੰਡ ਤੋਂ ਚੋਣ ਲੜ ਸਕਦੀ ਹੈ ਵਿਨੇਸ਼ ਫੋਗਾਟ। ਤੇ ਉਧਰ ਬਜਰੰਗ ਪੁਨੀਆ ਨੂੰ ਵੀ ਦੋ ਸੀਟਾਂ ਦੀ ਆਪਸ਼ਨ ਦਿੱਤੀ ਹੈ, ਜਦੋਂ ਕਿ ਬਜਰੰਗ ਪੁਨੀਆ ਜਿਹੜੀਆਂ ਦੋ ਸੀਟਾਂ ਤੋਂ ਲੜਨਾ ਚਾਹੁੰਦੇ ਸੀ ਉਹਦੀ ਬਜਾਏ ਉਹਨਾਂ ਨੂੰ ਹੋਰ ਦੋ ਸੀਟਾਂ ਦਿੱਤੀਆਂ ਕਿ ਇਹਨਾਂ ਚੋਂ ਕੋਈ ਚੁਣਨੀ ਆ ਤਾਂ ਚੁਣ ਲਓ। ਵਿਨੇਸ਼ ਫੋਗਾਟ ਜਦੋਂ ਪੈਰਿਸ ਓਲੰਪਿਕ ਤੋਂ ਪਰਤੀ ਤਦ ਉਹਨਾਂ ਦੇ ਨਾਲ ਜਿੱਦਾਂ ਹੀ ਦੀਪਿੰਦਰ ਹੁੱਡਾ ਹੋਰੀ ਨਜ਼ਰ ਆਏ ਸੀ, ਤਦ ਇਹ ਚਰਚਾ ਨੇ ਜ਼ੋਰ ਫੜ ਲਿਆ ਸੀ ਕਿ ਲਓ ਜੀ ਇਹ ਪਹਿਲਵਾਨ ਕੁੜੀ ਹੁਣ ਰਾਜਨੀਤੀ ਦੇ ਮੈਦਾਨ 'ਚ ਦੰਗਲ ਲੜਦੀ ਨਜ਼ਰ ਆ ਸਕਦੀ ਹੈ। ਉਹਨਾਂ ਨੂੰ ਤਿੰਨ ਆਪਸ਼ਨ ਦਿੱਤੇ ਕਹਿੰਦੇ ਜੀ ਕਾਂਗਰਸ ਨੇ। ਇਹ ਚਰਚਾਵਾਂ ਦਿੱਲੀ ਦੇ ਗਲਿਆਰਿਆਂ 'ਚੋਂ ਨਿਕਲ ਕੇ ਆ ਰਹੀਆਂ ਨੇ, ਜਿਹਦੇ ਵਿੱਚ ਪਤਾ ਲੱਗਾ ਇੱਕ ਦਾਦਰੀ ਦੀਆਂ ਦੋ ਸੀਟਾਂ ਨੇ ਜਿੱਥੋਂ ਉਹਨਾਂ ਦਾ, ਜਿਸ ਖੇਤਰ ਤੋਂ ਉਹਨਾਂ ਦਾ ਪਿੰਡ ਆਉਂਦਾ ਬਲਾਲੀ, ਤੇ ਇੱਕ ਸੀਟ ਉਹਨਾਂ ਨੂੰ ਕਹਿੰਦੇ ਜੀ ਜੀਂਦ ਦੀ ਜੁਲਾਨਾ ਸੀਟ ਜਿਹੜੀ ਉਹਨਾਂ ਦੇ ਸਹੁਰਿਆਂ ਦੇ ਪਿੰਡ ਤੋਂ ਆਉਂਦੀ ਹੈ, ਸੋ ਉਹ ਸੀਟ ਦਿੱਤੀ ਗਈ ਹੈ। ਵਿਨੇਸ਼ ਦੇ ਕਹਿੰਦੇ ਜੀਂਦ ਦੇ ਜਲਾਨਾ ਸੀਟ ਤੋਂ ਲੜਨ ਦੇ ਅਸਾਰ ਨੇ, ਸਹੁਰਿਆਂ ਦੇ ਖੇਤਰ, ਇਹ ਸਹੁਰਿਆਂ ਦਾ ਪਿੰਡ ਇਸ ਖੇਤਰ 'ਚ ਆਉਂਦਾ, ਇੱਥੋਂ ਕਹਿੰਦੇ ਚੋਣ ਲੜ ਸਕਦੀ ਹੈ। ਜਦੋਂ ਕਿ ਜੇ ਦਾਦਰੀ ਤੋਂ, ਮਤਲਬ ਚਰਖੀ ਦਾਦਰੀ ਦੇ ਖੇਤਰ ਦੀਆਂ ਜਿਹੜੀਆਂ ਦੋ ਸੀਟਾਂ ਉਹਨਾਂ ਨੂੰ ਆਪਸ਼ਨ ਦਿੱਤੀ ਹੈ, ਉਹਨਾਂ 'ਚੋਂ ਜੇ ਦਾਦਰੀ ਤੋਂ ਲੜਦੀ ਆ ਤਾਂ ਦਾਦਰੀ ਤੋਂ ਉਹਦਾ ਮੁਕਾਬਲਾ ਆਪਣੀ ਚਾਚੇ ਦੀ ਭੈਣ, ਚਾਚੇ ਦੀ ਕੁੜੀ ਮਤਲਬ ਆਪਣੀ ਚਚੇਰੀ ਭੈਣ ਹੈ ਜਿਹੜੀ ਦੰਗਲ ਗਰਲ ਆ ਬਬੀਤਾ ਫੋਗਾਟ, ਉਹਦੇ ਨਾਲ ਹੋ ਸਕਦਾ। ਦੋ ਹਜ਼ਾਰ ਉੱਨੀ ਦੇ ਵਿੱਚ ਵੀ ਭਾਜਪਾ ਦੀ ਟਿਕਟ ਤੇ ਬਬੀਤਾ ਫੋਗਾਟ ਚੋਣ ਲੜ ਚੁੱਕੀ ਹੈ, ਪਰ ਚੋਣ ਨਹੀਂ ਜਿੱਤ ਸਕੀ ਸੀ। ਇੱਧਰ ਬਜਰੰਗ ਪੁਨੀਆ ਨੂੰ ਕਹਿੰਦੇ ਜੀ ਬਹਾਦਰਗੜ੍ਹ ਤੇ ਭਵਾਨੀ ਦੋ ਸੀਟਾਂ ਦੀ ਆਪਸ਼ਨ ਦਿੱਤੀ ਗਈ ਆ।
ਜਾਟ ਭਾਈਚਾਰੇ ਦੀ ਬਹੁ ਗਿਣਤੀ ਵਾਲੀਆਂ ਸੀਟਾਂ ਨੇ, ਜਦੋਂ ਕਿ ਕਹਿੰਦੇ ਉਹ ਸੋਨੀਪਤ ਤੋਂ ਇੱਛੁਕ ਸੀ, ਪਰ ਉਹ ਉੱਥੇ ਪੂਰ ਨਹੀਂ ਪੈਣਾ, ਉੱਥੇ ਤੈਅ ਲੀਡਰ ਹੈਗਾ ਜੋ ਉਹਦੀ ਈਡੀ ਦੀ ਜਾਂਚ ਵੀ ਚੱਲ ਰਹੀ ਹੈ, ਨਹੀਂ ਤਾਂ ਉਹਦੇ ਪਰਿਵਾਰ ਨੂੰ ਟਿਕਟ ਮਿਲੂਗੀ। ਝੱਜਰ ਤੋਂ, ਮਤਲਬ ਝੱਜਰ ਦੀ ਬਾਦਲੀ ਸੀਟ ਤੋਂ ਇੱਛੁਕ ਸੀ, ਉੱਥੋਂ ਬ੍ਰਾਹਮਣ ਲੀਡਰ ਨੂੰ ਇੱਕ ਨੂੰ ਕਹਿੰਦੇ ਤੈਅ ਕਰ ਚੁੱਕੀ ਹੈ ਕਾਂਗਰਸ, ਉਹਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ। ਇਸ ਲਈ ਕਹਿੰਦੇ ਬਹਾਦਰਗੜ੍ਹ ਤੇ ਭਵਾਨੀ ਦੋ ਸੀਟਾਂ ਦੀ ਆਪਸ਼ਨ ਬਜਰੰਗ ਪੁਨੀਆ ਨੂੰ ਹੈ ਤੇ ਵਿਨੇਸ਼ ਫੋਗਾਟ ਦੀ ਚਰਚਾ ਹੈ ਕਿ ਜੀਂਦ ਦੀ ਜੁਲਾਨਾ ਸੀਟ ਤੋਂ ਵਿਨੇਸ਼ ਫੋਗਾਟ ਕਾਂਗਰਸ ਦੀ ਟਿਕਟ ਤੇ ਮੈਦਾਨ 'ਚ ਨਿੱਤਰ ਸਕਦੀ ਹੈ।